ਜਿੱਥੋਂ ਤੱਕ ਪਾਣੀ ਦਾ ਸਵਾਲ ਹੈ ਕਿ ਇੱਕ ਤਾਂ ਵੈਸੇ ਪਾਣੀਆਂ ਦਾ ਜ਼ਮੀਨੀ ਲੈਵਲ ਵੀ ਘਟਦਾ ਜਾ ਰਿਹਾ ਹੈ। ਇੱਕ ਸੌ ਉਨੱਤੀ ਦੇ ਕਰੀਬ ਜਿਹੜੇ ਸਾਡੇ ਬਲਾਕ ਹੈ, ਉਹ ਡੇਂਜਰ ਜ਼ੋਨ 'ਚ ਚਲੇ ਗਏ। ਉੱਪਰ ਗਲੇਸ਼ੀਅਰ ਜਿਹੜਾ ਸੀਗਾ, ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ ਹੈ, ਉਹ ਗਲੇਸ਼ੀਅਰ ਵੀ ਘਟਦਾ ਜਾ ਰਿਹਾ। ਪੰਜਾਬ ਜਿਹੜਾ ਐਗਰੀਕਲਚਰ, ਖੇਤੀਬਾੜੀ ਪ੍ਰਧਾਨ ਦੇਸ਼ ਸੂਬਾ ਔਰ ਦੇਸ਼ ਦੇ ਸੈਂਟਰ ਪੂਲ ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਫੂਡ ਦੀ ਇਹ ਕਣਕ, ਜੀਰੀ ਪਾਉਂਦਾ ਜਿਹੜਾ ਸੈਂਟਰ ਪੂਲ ਆ। ਉਹਦੇ ਲਈ ਪਾਣੀ ਵੀ ਜ਼ਰੂਰਤ ਹੈ। ਪਾਣੀ ਜੇ ਇਹਨਾਂ ਕੋਲ ਸਰਪਲਸ ਹੋਊਗਾ ਤਦੇ ਦੇਣਗੇ। ਇਹ ਮੈਂ ਸਮਝਦਾ ਕਿ ਸੈਂਟਰ ਵਾਲੇ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੇ ਨੇ। ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹ ਉਹਦੇ 'ਚ ਪਹਿਲਾਂ ਤਾਂ ਸਾਡਾ ਮੈਂਬਰ ਹੀ ਨਹੀਂ ਸੀ ਹੁੰਦਾ ਕੋਈ, ਉਹਦਾ ਵੀ ਰੌਲਾ ਰੂਲਾ ਪਿਆ ਹੋਇਆ, ਉਹ 'ਚ ਮੈਂਬਰ ਹੀ ਨਹੀਂ ਨੋਮੀਨੇਟ ਕੀਤੇ। ਇਸ ਲਈ ਜਿਹੜਾ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈ, ਇੱਕ ਤਾਂ ਕਈ ਕਾਫੀ ਜਗ੍ਹਾ ਪਾਣੀ ਜਿਹੜਾ ਜਾਲੇ ਵਾਲਾ, ਆ ਮੁਕਤਸਰ, ਫਿਰੋਜ਼ਪੁਰ ਚਲੇ ਜਾਓ, ਇੱਧਰ ਜਗਰਾਉਂ ਤੋਂ ਪਰੇ ਜਾਲੇ ਵਾਲਾ ਪਾਣੀ, ਪੀਣ ਦੇ ਯੋਗ ਪਾਣੀ, ਲੋਕ ਨਹਿਰਾਂ ਦਾ ਪਾਣੀ ਯੂਜ਼ ਕਰਕੇ ਪੀਂਦੇ ਨੇ ਜਾਂ ਮਿਕਸ ਕਰਕੇ ਖੇਤੀ ਕਰਦੇ ਨੇ। ਇਸ ਲਈ ਪੰਜਾਬ ਅਫੋਰਡ ਨਹੀਂ ਕਰ ਸਕਦਾ। ਜੇ ਸੈਂਟਰ ਧੱਕਾ ਕਰੂਗਾ, ਉਹਦੀ ਫਸਲ ਘੱਟ ਜੂ, ਫੇਰ ਕਿਸਾਨ ਮੋਰਚੇ ਲਾਉਂਦੇ ਫਿਰਦੇ ਨੇਗੇ। ਸੈਂਟਰ ਨੂੰ ਚਾਹੀਦਾ ਬੈਠ ਕੇ, ਧੱਕਾ ਨਾ ਕਰੇ, ਬੈਠ ਕੇ ਨੈਗੋਸ਼ੀਏਸ਼ਨ ਕਰੇ। ਜਿੰਨਾ ਪੰਜਾਬ ਨੂੰ ਪਾਣੀ ਚਾਹੀਦਾ ਉਹਨੂੰ ਦੇ ਕੇ, ਜੇ ਬਚਦਾ ਤਾਂ ਹਰਿਆਣੇ ਨੂੰ ਦੇ ਦੇਣ, ਕੋਈ ਹਰਜ ਨਹੀਂ ਹੈ, ਪਰ ਪਹਿਲਾਂ ਇੱਥੇ ਤਾਂ ਜ਼ਰੂਰਤ ਹੈ। ਇਹ ਤਾਂ ਉੱਪਰਲੇ ਲੈਵਲ ਦੇ ਫੈਸਲੇ ਹੁੰਦੇ ਹੁੰਦੇ ਨੇ, ਉੱਥੇ ਥੱਲੇ ਵਾਲਿਆਂ ਨੂੰ ਕਿਹਨੇ ਪੁੱਛਣਾ ਹੈ? ਉਹ ਤਾਂ ਦਿੱਲੀ ਹੈ, ਰਾਹੁਲ ਗਾਂਧੀ ਨੇ ਫੈਸਲਾ ਕਰਨਾ।